ਤੁਝ ਬਿਨ ਕੌਣ ਕਰੇ, ਐਸੀ ਲਾਲ ਤੁਝ ਬਿਨ ਕੌਣ ਕਰੇ।
ਐਸੀ ਲਾਲ ਤੁਝ ਬਿਨ ਕੌਣ ਕਰੇ, ਐਸੀ ਲਾਲ ਤੁਝ ਬਿਨ ਕੌਣ ਕਰੇ।
ਐਸੀ ਲਾਲ ਤੁਝ ਬਿਨ ਕੌਣ ਕਰੇ, ਐਸੀ ਲਾਲ ਤੁਝ ਬਿਨ ਕੌਣ ਕਰੇ।
ਐਸੀ ਲਾਲ ਤੁਝ ਬਿਨ ਕੌਣ ਕਰੇ, ਐਸੀ ਲਾਲ
ਤੁਝ ਬਿਨ ਕੌਣ ਕਰੇ, ਐਸੀ ਲਾਲ ਤੁਝ ਬਿਨ ਕੌਣ ਕਰੇ।
ਐਸੀ ਲਾਲ ਤੁਝ ਬਿਨ ਕੌਣ ਕਰੇ, ਐਸੀ ਲਾਲ ਤੁਝ ਬਿਨ ਕੌਣ ਕਰੇ।
ਐਸੀ ਲਾਲ ਤੁਝ ਬਿਨ ਕੌਣ ਕਰੇ, ਐਸੀ ਲਾਲ ਤੁਝ ਬਿਨ ਕੌਣ ਕਰੇ।
ਐਸੀ ਲਾਲ ਤੁਝ ਬਿਨ ਕੌਣ ਕਰੇ, ਐਸੀ ਲਾਲ ਤੁਝ ਬਿਨ ਕੌਣ ਕਰੇ।
ਜੈ
ਮੇਰਾ ਗੋਬਿੰਦ
ਰਾਮ ਸੇ ਨਾ ਡਰੇ, ਤੁਝ ਬਿਨ ਕੌਣ ਕਰੇ, ਐਸੀ ਲਾਲ ਤੁਝ ਬਿਨ ਕੌਣ ਕਰੇ।
ਲਾਲ ਤੁਝ ਬਿਨ ਕੌਣ ਕਰੇ, ਐਸੀ ਲਾਲ ਤੁਝ ਬਿਨ ਕੌਣ ਕਰੇ।
ਐਸੀ ਲਾਲ ਤੁਝ ਬਿਨ ਕੌਣ ਕਰੇ, ਐਸੀ ਲਾਲ ਵੀਰ ਤੇਰੇ ਲੋਚਨ।
ਨਾਮ ਦੇਵ ਕਬੀਰ ਤਰਲੋਚਨ, ਨਾਮ ਦੇਵ ਕਬੀਰ ਤਰਲੋਚਨ।
ਲਾਲ ਤੁਝ ਬਿਨ ਕੌਣ ਕਰੇ,
ਲਾਲ ਤੁਝ ਬਿਨ ਕੌਣ ਕਰੇ, ਐਸੀ ਲਾਲ ਤੁਝ ਬਿਨ ਕੌਣ ਕਰੇ।
ਜੈ ਰਵਿਦਾਸ ਸੁਣੋ ਰੇ ਸੰਤ, ਜੈ ਰਵਿਦਾਸ ਸੁਣੋ ਰੇ ਸੰਤ।
ਰਵਿਦਾਸ ਸੁਨੋ ਰੇ ਸੰਤ, ਕਹਿ ਰਵਿਦਾਸ ਸੁਨੋ ਰੇ ਸੰਤ।
ਜੈ ਰਵਿਦਾਸ ਸੁਣੋ ਰੇ ਸੰਤ, ਕਹਿ ਰਵਿਦਾਸ ਸੁਣੋ ਰੇ ਸੰਤ।
ਕਹਿ ਰਵਿਦਾਸ ਸੁਨੋ ਰੇ ਸੰਤ, ਕਹਿ ਰਵਿਦਾਸ ਸੁਨੋ ਰੇ ਸੰਤ।
ਅਖੀਏ ਤੇ ਸੰਤ ਸੇ ਤੁਝ ਬਿਨ ਕੌਣ ਕਰੇ,
ਗੁਰੂ ਰਵਿਦਾਸ ਸਾਹਿਬ ਜੀ, ਧੰਨ ਗੁਰੂ ਰਵਿਦਾਸ ਸਾਹਿਬ ਜੀ।
ਧੰਨ ਗੁਰੂ ਰਵਿਦਾਸ ਸਾਹਿਬ ਜੀ, ਧੰਨ ਗੁਰੂ ਰਵਿਦਾਸ ਸਾਹਿਬ ਜੀ।
ਧੰਨ ਗੁਰੂ ਰਵਿਦਾਸ ਸਾਹਿਬ ਜੀ, ਧੰਨ ਗੁਰੂ ਰਵਿਦਾਸ ਸਾਹਿਬ ਜੀ।
ਧੰਨ ਗੁਰੂ ਰਵਿਦਾਸ ਸਾਹਿਬ ਜੀ, ਧੰਨ ਗੁਰੂ ਰਵਿਦਾਸ ਸਾਹਿਬ ਜੀ।
ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਰਵਿਦਾਸ ਜੀ, ਧੰਨ ਹੈ, ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਰਵਿਦਾਸ ਜੀ, ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਰਵਿਦਾਸ ਜੀ, ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਰਵਿਦਾਸ ਜੀ, ਧੰਨ ਹੈ।
ਧੰਨ ਹੈ, ਧੰਨ ਹੈ ਗੁਰੂ ਰਵਿਦਾਸ ਜੀ, ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਰਵਿਦਾਸ ਜੀ, ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਰਵਿਦਾਸ ਜੀ, ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਰਵਿਦਾਸ ਜੀ, ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ ਤੇਰੀ ਸਾਧ ਸੰਗਤ।
ਅੱਗੇ ਨਾ ਜਾਓ, ਅੱਗੇ ਨਾ ਜਾਓ, ਅੱਗੇ ਨਾ ਜਾਓ।
ਜੀ ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ ਤੇਰੀ ਸਾਧ ਸੰਗਤ ਜੀ, ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ ਤੇਰੀ ਸਾਧ ਸੰਗਤ ਜੀ, ਧੰਨ ਹੈ।
ਧੰਨ ਗੁਰੂ ਰਵਿਦਾਸ ਸਾਹਿਬ ਜੀ, ਧੰਨ ਗੁਰੂ ਰਵਿਦਾਸ ਸਾਹਿਬ ਜੀ।
ਧੰਨ ਗੁਰੂ ਰਵਿਦਾਸ ਸਾਹਿਬ ਜੀ, ਧੰਨ ਗੁਰੂ ਰਵਿਦਾਸ ਸਾਹਿਬ ਜੀ।
ਧੰਨ ਗੁਰੂ ਰਵਿਦਾਸ ਸਾਹਿਬ ਜੀ, ਧੰਨ ਗੁਰੂ ਰਵਿਦਾਸ ਸਾਹਿਬ ਜੀ।
ਧੰਨ ਗੁਰੂ ਰਵਿਦਾਸ ਸਾਹਿਬ ਜੀ, ਧੰਨ ਗੁਰੂ ਰਵਿਦਾਸ ਸਾਹਿਬ ਜੀ।
ਸਤਿਨਾਮ ਸ੍ਰੀ ਵਾਹਿਗੁਰੂ ਬੋਲ, ਸਤਿਨਾਮ ਸ੍ਰੀ ਵਾਹਿਗੁਰੂ ਬੋਲ।
ਸਤਿਨਾਮ ਸ੍ਰੀ ਵਾਹਿਗੁਰੂ ਬੋਲ, ਸਤਿਨਾਮ ਸ੍ਰੀ ਵਾਹਿਗੁਰੂ ਬੋਲ।
ਵਾਹਿਗੁਰੂ ਬੋਲ ਕਦੇ ਨਾ ਡੋਲ, ਵਾਹਿਗੁਰੂ ਬੋਲ ਕਦੇ ਨਾ। ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਰਵਿਦਾਸ ਜੀ, ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਰਵਿਦਾਸ ਜੀ, ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਰਵਿਦਾਸ ਜੀ।
ਚਲੋ, ਚਲੋ, ਚਲੋ। ਗੋਬਿੰਦ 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 ਸੰਗ, ਗੋਬਿੰਦ ਗੋਬਿੰਦ ਗੋਬਿੰਦ
ਪਿੱਛੋਂ ਲੈ ਲੈ। ਆ ਜਾ ਇੱਧਰ ਆ ਜਾ। ਲੈ, ਹੁਣ ਕਰ। ਅੱਛਾ, ਕਰ ਲੈ, ਕਰ ਲੈ।
ਨਾਮ ਲਿਓ ਮਨ ਨਾ ਪ੍ਰੇਮ ਦੀਆਂ ਪਾ ਕੇ ਡੋਰੀਆਂ, ਰੱਬ ਵਸ ਭਗਤਾਂ ਨੇ ਕੀਤਾ ਪ੍ਰੇਮ ਦੀਆਂ ਪਾ ਕੇ ਡੋਰੀਆਂ।
ਪੁੱਜਦਾ ਨਹੀਂ ਪਿਆ ਮੈਂ।
ਰੱਬ ਵਸ ਭਗਤਾਂ ਨੇ ਕੀਤਾ ਪ੍ਰੇਮ ਦੀਆਂ ਪਾ ਕੇ ਡੋਰੀਆਂ। ਰੱਬ ਵਸ ਭਗਤਾਂ ਨੇ ਕੀਤਾ ਪ੍ਰੇਮ ਦੀਆਂ ਪਾ ਕੇ ਡੋਰੀਆਂ।
ਪ੍ਰੇਮ ਦੀਆਂ ਪਾ ਕੇ ਡੋਰੀਆਂ।
ਹੋ ਗਿਆ, ਹੋ ਗਿਆ। ਜੀ ਪ੍ਰੇਮ ਦੀਆਂ ਪਾ ਕੇ ਡੋਰੀਆਂ, ਜੀ ਪ੍ਰੇਮ ਦੀਆਂ ਪਾ ਕੇ ਡੋਰੀਆਂ।
ਰੱਬ ਵਸ
ਹੈਡਰੂਮ ਦੇ ਦਿਓ, ਹੈਡਰੂਮ ਦੇ ਦਿਓ, ਹੈਡਰੂਮ।
ਕੀਤਾ ਪ੍ਰੇਮ ਦੀਆਂ ਪਾ ਕੇ ਰੱਬ ਵਸ ਭਗਤਾਂ ਨੇ ਕੀਤਾ ਪ੍ਰੇਮ ਦੀਆਂ ਪਾ ਕੇ ਡੋਰੀਆਂ।
ਹੈਡਰੂਮ ਦੇਣਾ ਸਰ, ਹੈਡਰੂਮ ਜਾ।
ਰੱਬ ਵਸ ਭਗਤਾਂ ਨੇ ਕੀਤਾ ਪ੍ਰੇਮ ਦੀਆਂ ਪਾ ਕੇ ਡੋਰੀਆਂ। ਰੱਬ ਵਸ ਭਗਤਾਂ ਨੇ ਕੀਤਾ ਪ੍ਰੇਮ ਦੀਆਂ ਪਾ ਕੇ ਡੋਰੀਆਂ।
ਆਠ ਧਾਮ ਕੋ ਸੀਸਰੋ, ਆਠ ਧਾਮ ਕੋ ਸੀਸਰੋ,
ਆਦ ਰਾਮ
ਪੂਰਾ ਫਰੇਮ ਖੋਲ੍ਹ ਹੁਣ।
ਆਦ ਰਾਮ ਕੋ ਸੀਸਰੋ,
ਆਠ ਧਾਮ ਕੋ ਸੀਸਰੋ, ਆਠ ਧਾਮ ਕੋ
ਸਭ ਤੋਂ ਪਹਿਲਾਂ ਸਾਰਿਆਂ ਨੂੰ 649ਵੇਂ ਸ੍ਰੀ ਗੁਰੂ ਰਵਿਦਾਸ ਜੀ ਦੇ ਜਨਮ ਦਿਹਾੜੇ ਦੀਆਂ, ਉਹਨਾਂ ਦੇ ਪ੍ਰਕਾਸ਼ ਪੁਰਬ ਦੀਆਂ ਬਹੁਤ-ਬਹੁਤ ਮੁਬਾਰਕਾਂ। ਅੱਜ ਇੱਕ ਬਹੁਤ ਹੀ ਅੱਛਾ ਨਗਰ ਕੀਰਤਨ ਜਿਹੜਾ ਮੋਹਾਲੀ ਦੀ ਸੰਗਤ ਵੱਲੋਂ ਕੱਢਿਆ ਜਾ ਰਿਹਾ, ਉਹਦਾ ਸਵਾਗਤ ਕਰਨ ਲਈ ਸਾਡੀ ਸਮੁੱਚੀ ਟੀਮ ਜਿਹੜੀ ਆ, ਸਾਡੇ ਨਾਲ ਮਾਨਯੋਗ ਸਾਡੇ ਐਮਐਲਏ ਲੋਕਲ ਸਰਦਾਰ ਕੁਲਵੰਤ ਸਿੰਘ ਮੋਹਾਲੀ ਜੋ ਵੀ ਪਹੁੰਚੇ ਨੇਗੇ, ਸੋ ਉਹਨਾਂ ਦਾ ਸਵਾਗਤ ਹੋ ਰਿਹਾ ਹੈਗਾ। ਇਸ ਤੋਂ ਬਿਨਾਂ punjab ਸਰਕਾਰ ਨੇ ਇੱਕ ਬਹੁਤ ਵੱਡਾ ਜਿਹੜਾ ਵਿਸ਼ੇਸ਼ ਉਪਰਾਲਾ ਕੀਤਾ, ਜਿਹਦੇ ਲਈ ਮੈਂ ਧੰਨਵਾਦੀ ਹਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਮਾਨਯੋਗ ਸਾਡੇ ਸੀਐਮ ਸਾਹਿਬ ਦਾ, ਕਿ ਉਹਨਾਂ ਨੇ ਜਿਹੜਾ ਅਗਲਾ 650ਵਾਂ ਸ੍ਰੀ ਗੁਰੂ ਰਵਿਦਾਸ ਜੀ ਦਾ ਜਨਮ ਦਿਹਾੜਾ ਆ ਰਿਹਾ ਹੈਗਾ, ਉਹਨਾਂ ਦਾ ਪ੍ਰਕਾਸ਼ ਪੁਰਬ ਆ ਰਿਹਾ, ਉਹਨੂੰ ਬਹੁਤ ਬੜੇ ਵੱਡੇ ਪੱਧਰ ਤੇ ਨਿਮਰ ਭਾਵ ਦੇ ਨਾਲ, ਬੜੇ ਸਤਿਕਾਰਯੋਗ ਢੰਗ ਦੇ ਨਾਲ ਮਨਾਉਣ ਦਾ ਫੈਸਲਾ ਕੀਤਾ। ਪੂਰੇ punjab ਦੇ ਅੰਦਰ ਅਸੀਂ ਵੱਖ-ਵੱਖ ਸਮਾਗਮ ਜਿਹੜੇ ਕਰਾਵਾਂਗੇ, ਉਹਦੇ ਲਈ ਮੇਰੀ ਅਗਵਾਈ 'ਚ ਕਮੇਟੀ ਦਾ ਗਠਨ ਕੀਤਾ ਗਿਆ। ਮੈਂ ਸਾਰੇ ਜਿੰਨੇ ਵੀ ਸੰਤ ਮਹਾਂਪੁਰਸ਼ ਨੇ, ਜਿੰਨੇ ਵੀ ਬੁੱਧੀਜੀਵੀ ਨੇ, ਉਹਨਾਂ ਤੋਂ ਫੀਡਬੈਕ ਲੈ ਕੇ ਅਸੀਂ ਬੜੀ ਜਲਦੀ ਅਨਾਉਂਸਮੈਂਟ ਕਰਾਂਗੇ ਕਿਹੜੇ-ਕਿਹੜੇ ਪ੍ਰੋਗਰਾਮ ਕਿਹੜੀ-ਕਿਹੜੀ ਤਰੀਕ ਨੂੰ ਹੋਣਗੇ। ਪੂਰੇ punjab ਨਹੀਂ, ਪੂਰੇ ਵਿਸ਼ਵ ਭਰ ਦੇ ਵਿੱਚ ਅਸੀਂ ਸ਼੍ਰੀ ਗੁਰੂ ਰਵਿਦਾਸ ਜੀ ਦੀ ਬਾਣੀ ਨੂੰ ਜਿਹੜਾ ਪ੍ਰਸਾਰ ਤੇ ਪ੍ਰਸਾਰ ਕਰਾਂਗੇ, ਉਹਨਾਂ ਤੇ ਲੋਕਾਂ ਨੂੰ ਸਿੱਖਿਆਵਾਂ ਤੇ ਚੱਲਣ ਦਾ ਜਿਹੜਾ ਪ੍ਰਚਾਰ ਕਰਾਂਗੇ। ਉਹਦੇ ਲਈ ਸਰਕਾਰ ਨੇ ਆਪਣੀ ਰਣਨੀਤੀ ਬਣਾਈ ਹੈਗੀ, ਕਿਉਂਕਿ ਬਹੁਤ ਲੰਬੇ ਸਮੇਂ ਤੋਂ ਸੰਗਤਾਂ ਦੀ ਮੰਗ ਸੀਗੀ ਕਿ 650ਵਾਂ ਗੁਰਪੁਰਬ ਜਿਹੜਾ ਗੁਰੂ ਸਾਹਿਬਾਨ ਦਾ ਆ ਰਿਹਾ ਹੈਗਾ, ਉਹ punjab ਸਰਕਾਰ ਉਸੇ ਤਰ੍ਹਾਂ ਮਨਾਵੇ ਜਿਸ ਤਰ੍ਹਾਂ 350ਵਾਂ ਬਲੀਦਾਨ ਦਿਵਸ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਮਨਾਇਆ ਗਿਆ। ਸੋ ਉਸ ਮੰਗ ਨੂੰ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਪ੍ਰਵਾਨ ਕੀਤਾਗਾ। ਅੱਜ ਵੀ ਮੈਂ ਜਿਹੜਾ ਜਲੰਧਰ ਜਾ ਕੇ ਆਇਆਗਾ। ਇਸ ਤੋਂ ਬਿਨਾਂ ਅਸੀਂ ਡੇਰਾ ਬੱਲਾਂ, ਜਿਹੜਾ ਕਿ ਬਹੁਤ ਹੀ ਵੱਡਾ ਧਾਰਮਿਕ ਸਥਾਨ ਹੈਗਾ, ਉੱਥੇ ਉਹਦੇ ਨੇੜੇ ਫਰੀਦਪੁਰ ਪਿੰਡ ਤੇ ਨੌਗੱਜਾ ਪਿੰਡ ਦੇ ਵਿੱਚ 10.5 ਏਕੜ ਜ਼ਮੀਨ ਜਿਹੜੀ ਆ, ਉਹ punjab ਸਰਕਾਰ ਨੇ ਪਰਚੇਜ ਕੀਤੀ ਆ, ਜਿੱਥੇ ਸ੍ਰੀ ਗੁਰੂ ਰਵਿਦਾਸ ਬਾਣੀ ਅਧਿਐਨ ਸੈਂਟਰ ਜਿਹੜਾ ਬਣਨ ਜਾ ਰਿਹਾ ਹੈਗਾ। ਬਹੁਤ ਲੰਬੇ ਸਮੇਂ ਤੋਂ ਮੰਗ ਸੀਗੀ। ਕੱਲ੍ਹ ਉਹ ਜ਼ਮੀਨ ਜਿਹੜੀ ਖਰੀਦ ਕੇ ਸੰਗਤਾਂ ਦੇ ਨਾਂ ਕੀਤੀ ਗਈ ਆ। ਬਹੁਤ ਜਲਦ ਜਿਹੜੀ ਆ ਉੱਥੇ ਉਹਦੀ ਉਸਾਰੀ ਜਿਹੜੀ ਆ ਸ਼ੁਰੂ ਹੋਊਗੀ, ਤਾਂ ਕਿ ਗੁਰੂ ਸਾਹਿਬਾਨ ਦੀਆਂ ਟੀਚਿੰਗਸ ਦੇ ਨਾਲ, ਉਹਨਾਂ ਦੀ ਸਿੱਖਿਆਵਾਂ ਦੇ ਨਾਲ ਲੋਕਾਂ ਨੂੰ ਜੋੜਿਆ ਜਾਵੇ। ਜੋ ਬੇਗਮਪੁਰਾ ਸ਼ਹਿਰ ਦਾ ਕਨਸੈਪਟ ਸੀਗਾ ਕਿ ਜਿੱਥੇ ਕੋਈ ਡਰ ਨਹੀਂ ਹੋਊਗਾ, ਭੌ ਨਹੀਂ ਹੋਊਗਾ, ਕਿਸੇ ਨੂੰ ਕੋਈ ਡਰਾਊਗਾ ਨਹੀਂ, ਸਾਰੇ ਸਮਾਨਾਂਤਰ ਢੰਗ ਦੇ ਨਾਲ ਰਹਿਣਗੇ, ਉਸ ਕਨਸੈਪਟ ਨੂੰ, ਉਸ ਸਿਧਾਂਤ ਨੂੰ ਜਿਹੜਾ ਦੁਨੀਆ ਦੇ ਅੰਦਰ ਲਿਜਾਇਆ ਜਾਵੇ ਔਰ ਲੋਕ ਉਹਦੇ ਉੱਤੇ ਸਟੱਡੀ ਕਰਨ।